ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਉੱਠ ਖੜੇ ਸੀਗੇ ਸਵੇਰੇ, ਨਹਾ ਧੋ ਲਏ, ਤਿਆਰ ਹੋ ਗਏ। ਮਾਮੀ ਹੁਣੀ ਰੋਟੀ ਬਣਾਉਂਦੇ ਆ ਸਵੇਰ ਦੀ।
ਮੂਲੀਆਂ ਕੱਦੂਕਸ ਕਰਕੇ ਰੱਖੀਆਂ ਮਾਮੀ ਨੇ।
ਅੱਛਾ, ਮੂਲੀਆਂ ਵਾਲੇ ਪਰੌਂਠੇ।
ਮੂਲੀਆਂ ਕੱਦੂਕਸ। ਵੈਸੇ ਮੋਠਾਂ ਦੀ ਦਾਲ ਵੀ ਬਣ ਰਹੀ ਹੈ।
ਠੀਕ ਹੈ, ਠੀਕ ਹੈ।
ਬਹੁਤ ਹੋਣਗੇ।
ਬਹੁਤ ਆ ਮਾਮੀ।
ਫਿਰ ਕਰ ਲੈਂਦੇ ਹਾਂ ਇਹਨੂੰ।
ਤੁਸੀਂ ਰਾਤ ਨੂੰ ਕੰਮ ਆ ਜੂਗੀ।
ਹਾਂ, ਥੋੜੀ ਜਿਹੀ ਵੱਧ ਪਾ ਲਈ ਨਾ, ਥੋੜੀ ਜਿਹੀ ਵੱਧ ਪਾ ਲਈ।
ਹਾਂ, ਸਾਡੇ ਹਿਸਾਬ ਨਾਲ।
ਹਾਂ, ਕੋਈ ਗੱਲ ਨਹੀਂ, ਫਿਰ ਤਾਂ ਕੀ ਵਿੱਚ ਪਾ ਦਾਂਗੇ।
ਮਾਮੀ ਨੇ ਪਹਿਲਾਂ ਦਾਲ ਧਰਤੀ ਸੀਗੀ, ਫਿਰ ਅਸੀਂ ਨੇ ਮੂਲੀਆਂ ਕੱਦੂਕਸ ਕੀਤੀਆਂ ਪਈਆਂ ਸੀ, ਮਾਮੀ ਨੇ ਵੀ ਰੋਟੀਆਂ ਬਣਾ ਲੈਣੀਆਂ ਮੂਲੀਆਂ ਵਾਲੀਆਂ। ਹੁਣ ਦਾਲ ਇਹਨਾਂ ਦੇ ਕੰਮ ਆ ਜੂਗੀ, ਪਰ ਸਾਡੇ ਹਿਸਾਬ ਨਾਲ ਵੱਧ ਧਰੀ ਹੋਈ ਆ।
ਵੱਧ ਧਰੀ ਹੈ, ਡਬਲ ਧਰ ਲਈ ਨਾ। ਕੋਈ ਗੱਲ ਨਹੀਂ, ਉਹਦਾ ਵੀ ਕੋਈ ਹੱਲ ਕਰਾਂਗੇ ਫਿਰ।
ਹੱਲ ਤਾਂ ਹੋ ਹੀ ਜਾਣੇ ਆ। ਪਹਿਲਾਂ ਚਾਹ ਪੀਤੀ, ਗੱਲਾਂ ਬਾਤਾਂ ਕੀਤੀਆਂ, ਮਾਮੀ ਘੁੰਮ ਕੇ ਆਏ ਸੀ ਬਹੁਤ ਥਾਵੀਂ, ਪੁੱਛਿਆ ਮਾਮੀ ਨੂੰ ਕਿੱਥੇ ਕਿੱਥੇ ਗਏ ਸੀ, ਕਿਵੇਂ ਕਿਵੇਂ ਕੀਤਾ, ਕਿਉਂਕਿ ਬਹੁਤ ਥਾਵੀਂ ਘੁੰਮਣ ਜਾਂਦੇ ਆ ਮਾਮੀ, ਹਰ ਜਗ੍ਹਾ ਤੇ ਮਤਲਬ ਘੁੰਮੇ ਹੀ ਹੋਏ ਨੇ ਤਕਰੀਬਨ, ਕੋਈ ਛੱਡਿਆ ਨਹੀਂ ਹੋਇਆ ਇਹਨਾਂ ਨੇ।
ਤੇ ਤੁਸੀਂ ਮੈਨੂੰ ਮਿਰਚਾਂ ਵੀ ਦੇ ਦਿਓ ਫਿਰ, ਕੱਟ ਕੇ ਮੈਂ ਵਿੱਚ ਪਾ ਦਿੰਦੀ ਹਾਂ।
ਹਾਂ।
ਮਾਮੀ ਨੇ ਆਟਾ ਮਿਕਸ ਕਰ ਲਿਆ, ਛੋਲਿਆਂ ਦਾ ਆਟਾ ਤੇ ਕਣਕ ਦਾ ਆਟਾ। ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ।
ਵਿੱਚ ਮੱਕੀ ਦਾ ਪਾਉਣਗੇ।
ਮੱਕੀ ਦਾ ਵੀ ਪਾਉਣਗੇ? ਚਲੋ ਵਧੀਆ, ਥੋੜਾ ਜਿਹਾ।
ਇਹ ਬਣਨਗੀਆਂ ਮਿੱਸੀਆਂ ਰੋਟੀਆਂ।
ਵਿੱਚ ਮੂਲੀਆਂ ਪੈਣਗੀਆਂ।
ਮੂਲੀਆਂ, ਅਦਰਕ ਕੱਦੂਕਸ ਕਰਕੇ।
ਹਾਂ।
ਬਸ ਇਹਨੂੰ ਤਾਂ ਬੰਦ ਕਰ ਦਿਓ।
ਅਦਰਕ ਕੱਦੂਕਸ ਹੁੰਦਾ ਹੁਣ।
ਨਾਲੇ ਤੂੰ ਨਹਾਇਆ ਧੋਇਆ ਹੈ ਨਹੀਂ ਹਲੇ।
ਗੁਰਮੇਹਰ ਗਿਆ ਹੋਇਆ।
ਹੈਂ? ਠੰਡ ਨਹੀਂ ਲੱਗਦੀ? ਘਟ ਗਈ ਠੰਡ? ਯਾਰ ਬੋਲਦਾ ਨਹੀਂ।
ਢੱਕਣ ਬੰਦ ਕਰ ਦਿਓ, ਕੱਟ ਬੰਦ ਕਰ ਦਿਓ ਗੈਸ।
ਅੱਛਾ।
ਜ਼ੁਬਾਨ ਹੈ ਨਹੀਂ?
ਗੈਸ ਬੰਦ ਕਰ ਦਿਓ।
ਬੋਲੋ ਫਿਰ।
ਧਰੋ ਪਰੇ ਨੂੰ, ਵਿਹਲਾ ਕਰੋ ਗੈਸ ਨੂੰ। ਤਾਂ ਆਪਾਂ ਨੇ ਖਾਣਾ ਨਹੀਂ।
ਨਹਾ ਆਇਆ ਤੂੰ? ਚੱਲ ਜਾ ਮਾਮੀ, ਤੂੰ ਨਹਾਉਣ ਜਾ ਹੁਣ, ਚੱਲ ਭੱਜ।
ਬਾਅਦ ਦੇ ਵਿੱਚ।
ਪੱਗ ਪੁੱਗ ਬੰਨ੍ਹ ਲਾ ਹੁਣ ਫਿਰ। ਹੈਂ?
ਮੰਮੀ ਤੇ ਨਹਾ ਕੇ ਕੱਪੜੇ ਪਾ ਲਾ ਕੇ, ਠੰਡ ਲੱਗ ਜਾਣੀ ਆ।
ਹਾਂ, ਇਹ ਤਾਂ।
ਚਿੰਟੂ ਹੁਣੀ ਤਾਂ ਫਿਰ ਟਾਈਮ ਨਾਲ ਹੀ ਗੇੜਾ ਮਾਰਨਗੇ, ਲਾਉਣਗੇ ਟਾਈਮ, ਹੈ।
ਹੋਰ ਦੇਖੋ, ਆਹ ਸਾਲ ਚ ਕਹਿ ਰਹੇ ਨੇ ਦੀਵਾਲੀ ਤੇ, ਬਾਕੀ ਹਲੇ ਇੱਕ ਵਿਆਹ ਆ ਰਿਹਾ ਫਰਵਰੀ ਦੇ ਵਿੱਚ।
ਕਿਹਦਾ ਵਿਆਹ ਆ ਰਿਹਾ?
ਉਹਨਾਂ ਦਾ ਹੀ ਆ ਉੱਥੋਂ ਕੋਈ ਦੋਸਤ ਦਾ ਕਿਸੇ ਦਾ।
ਅੱਛਾ, ਅੱਛਾ।
ਆ ਪੱਥਰਾਂ ਨੇ ਚੱਕ ਲਏ ਤਾਂ ਚੱਕ ਹੀ ਦਿੱਤੇ ਹੈ।
ਉਹ ਤਾਂ ਵਿਦਾ ਹੋ ਗਏ, ਵਿਦਾ ਹੋ ਗਿਆ ਤਾਂ।
ਸਹੀ ਗੱਲ ਆ, ਨਾਲੇ ਰੋਟੀ ਜਿੱਡੀ ਮਰਜ਼ੀ ਲਾ ਹੋਏ ਤੇ
ਉਹ
ਲਿਮਟ ਵੀ ਖਤਮ ਹੋ ਗਈ।
ਅਨਲਿਮਟਿਡ ਹੋ ਗਿਆ ਕੰਮ।
ਚਕਲੇ ਦੀ ਤਾਂ ਲਿਮਟ ਹੁੰਦੀ ਆ ਵੀ ਇਦੂੰ ਵੱਡੀ ਨਹੀਂ ਬਣਨੀ।
ਤੇ ਛੋਲੇ ਲੈ ਕੇ ਆਟਾ ਪਿਆ ਮਾਮੀ?
ਛੋਲੇ ਹਾਂ, ਚੱਕੀ ਵਾਲੇ ਨੇ ਕੋਲ ਲਿਆ ਕੇ ਛੋਲੇ ਪੀਤਾ ਸਮੇਤ ਛਿਲਕੇ।
ਲੈ ਕੇ ਪਿਆ। ਅੱਛਾ, ਵਧੀਆ ਰਹਿੰਦਾ ਹੈ ਆਟਾ ਨਾ।
ਹੂੰ।
ਮੇਰੇ ਪਰਸ ਦੇ ਪਰਲੇ ਪਾਸੇ ਪਾਇਆ ਜਿਹੜਾ, ਆਹ ਰੱਖ ਦੇ ਇੱਥੇ। ਕੰਘਾ ਵੀ ਹੈ ਉੱਥੇ ਰੱਖ ਦੇ।
ਮੁੰਡੇ ਦੋਨੇ ਬਾਹਰ ਨੇ, ਮਾਮਾ ਮਾਮੀ ਦੇ ਇੰਗਲੈਂਡ 'ਚ ਨੇ।
ਦੋਨੇ ਜਾਣੇ ਰਹਿੰਦੇ ਆ ਇੱਥੇ ਮਾਮਾ ਮਾਮੀ।
ਅਗਲੇ ਮਹੀਨੇ ਪੈਨਸ਼ਨ ਲੱਗਣੀ ਹੈ ਮੈਨੂੰ।
ਮਾਮੀ ਕਹਿੰਦਾ ਅਗਲੇ ਮਹੀਨੇ ਮੈਨੂੰ ਪੈਨਸ਼ਨ ਲੱਗਣੀ ਆ।
ਆ ਲੱਗਣੀ ਹੈ ਫਿਰ।
ਕੌਣ ਕਹਿੰਦਾ?
ਮੈਨੂੰ ਪੈਨਸ਼ਨ ਲਵਾਉਂਗੀ ਮੈਂ।
ਕਿਵੇਂ?
ਕਿਉਂ 58 ਸਾਲ ਦੀ ਹੋ ਗਈ? ਹੋਰ 58 ਸਾਲ ਦੀ ਹੋ ਗਈ, ਪੈਨਸ਼ਨ ਮੰਨਦੇ ਹੀ ਨਹੀਂ ਹੈਗੇ ਵੀ ਇੰਨੀ ਉਮਰ ਹੋ ਗਈ।
ਹਾਂ, ਲੱਗਦੀ ਨਹੀਂ ਉਮਰ ਇੰਨੀ,
ਹੋਰ
ਉਹ ਤੇਰੀ ਬੁਢਾਪਾ ਪੈਨਸ਼ਨ ਮਿਲਦੀ ਆ?
58 ਸਾਲ ਦੀ ਉਮਰ। ਹਾਂ, 58
ਹਾਂ, 2 ਸਾਲਾਂ ਨੂੰ ਲੱਗੂ ਹਲੇ।
ਨਾ 58।
ਕਿੰਨੇ ਸਾਲ ਤੋਂ ਮਿਲਦੀ ਆ?
58 ਦੀ।
ਐ ਕੀ ਲੱਗ ਜਾਣੀ ਐ।
58 ਪਲੱਸ।
ਚਲੋ ਵਧੀਆ ਫਿਰ ਤਾਂ।
ਹੋਰ ਮੈਂ ਤਾਂ ਕਹਾਂ 2500 ਹੀ ਹੋ ਜੇ ਮੇਰੇ ਵੇਲੇ ਨੂੰ।
ਮਾਮੀ ਦੀ ਉਮਰ 58 ਸਾਲ ਦੀ ਹੋ ਗਈ, ਪਰ ਲੱਗਦੀ ਨਹੀਂ, ਕਿਉਂਕਿ ਆਪਣੇ ਆਪਣੇ ਨੇ ਫਿੱਟ ਰੱਖਿਆ ਹੋਇਆ ਇਹਨਾਂ ਨੇ।
ਮੰਮੀ ਦਾ ਨਾਪ ਵੀ ਕਹਿੰਦੇ ਚੇਂਜ ਨਹੀਂ ਹੋਇਆ ਸ਼ੁਰੂ ਤੋਂ ਅੱਜ ਤੱਕ।
ਫੋਨ ਦੇ ਉੱਤੇ ਲਾਇਆ ਹੋਇਆ ਵੀ ਮੈਂ ਕਿੰਨਾ ਤੁਰ ਲਈ, ਕੀ ਕੀਤਾ ਮੈਂ।
ਨਾ ਮੇਰਾ 22 ਸਾਲਾਂ ਦੇ ਵਿੱਚ ਮੇਰਾ ਨਾਪ ਨਹੀਂ ਬਦਲਿਆ।
22 ਸਾਲ ਉਹੀ ਸਾਈਜ਼ ਚੱਲੀ ਜਾਂਦਾ।
ਵੇਟ ਵੀ ਨਹੀਂ ਵੱਧਦਾ।
ਅੱਛਾ
58 ਤੇ 60 ਦੇ ਵਿਚਾਲੇ ਰਹਿੰਦਾ।
ਅੱਛਾ।
ਇਸ ਵਾਰ ਮੈਂ ਇੰਨੀ ਡਾਈਟ ਵੱਧ ਖਾਈ ਆ ਹੁਣ ਮਹੀਨੇ ਤੋਂ, ਪੇਟ ਫਿਰ ਵੀ ਉੱਥੇ ਹੀ ਖੜਾ, ਫਰਕ ਹੀ ਨਹੀਂ ਪੈਂਦਾ ਹੈਗਾ।
ਹਾਂ,
ਰੋਟੀ ਸਵਾਦ ਆ, ਵਿੱਚ ਅਦਰਕ ਕੱਦੂਕਸ ਕਰਕੇ ਪਾਇਆ, ਬਹੁਤ ਵਧੀਆ ਟੇਸਟ ਆਉਂਦਾ ਉਹਦਾ।
ਗੜਬੀ ਉੱਥੇ ਗੜਬੀ ਪਈ ਸੀ ਮੇਰੇ
ਮਾਂ ਵੀ ਆ ਮਰ ਖਾ ਲੈ।
ਕੌਣ ਹਾਂ ਖਾ ਰੋਟੀ।
ਤੇ ਪਾ ਕੇ ਨਾਲ ਗਲਾਸ ਮੇਰਾ
ਮਲਾਈ ਰੱਖਾਂ ਕੀ ਖਾਣਾ?
ਮਲਾਈ ਨਾ ਖਾਣੀ ਹੈ ਕਦੇ ਨਾਲ।
ਮਲਾਈ ਰੱਖਾਂ?
ਉਹਨਾਂ ਲੈ ਲਓ।
ਚੱਕ ਪਰਾਂ ਨੂੰ ਕਰ ਰੋਟੀ।
ਐਡਾ ਕੰਮ ਕਿਉਂ ਕਰਨਾ
ਉਹਨੂੰ ਗਲਾਸ ਛੋਟੇ ਉਹਦੇ ਵਿੱਚ ਦੇ ਦੇ।
ਹਾਂ, ਮੌਸਮ ਦੇ ਹਿਸਾਬ ਨਾਲ ਸਟੀਲ ਦੇ ਗਲਾਸਾਂ 'ਚ ਵਧੀਆ ਲੱਗਦੀ ਹੈ ਚੀਜ਼।
ਹਾਂਜੀ ਹਾਂ, ਦੁੱਧ ਪਾ ਲਈ ਵਿੱਚ।
ਦੁੱਧ ਨਾਲ ਖਾਵਾਂਗੇ ਰੋਟੀ, ਉਹਦਾ ਮਲਾਈ ਮੱਖਣ ਵੀ ਹੈ, ਜੋ ਮਰਜ਼ੀ।
ਮੈਂ ਨਹੀਂ ਪੀਂਦਾ ਦੁੱਧ।
ਤੂੰ ਕਿਉਂ ਨਹੀਂ ਪੀਣਾ?
ਫਿਰ ਮੇਰੇ ਲੈ
ਜੀ।
ਲਾਈ ਸਾਰੇ ਲਾ ਕੇ ਖਾ ਲਵਾਂਗੇ ਨਾਲ।
ਛੇਤੀ ਖਾ ਲਓ ਰੋਟੀ। ਹੂੰ, ਦੁੱਧ ਵੀ ਚੱਕ ਲਓ।
ਮੈਂ ਨਹੀਂ ਪੀਣਾ।
ਠੀਕ ਆ, ਮੈਂ ਨਹੀਂ ਵੀ ਖਾਣੀ।
ਪੀਣਾ ਪੈਣਾ। ਮੈਂ ਨਹੀਂ, ਕਿਉਂ ਨਹੀਂ ਪੀਣਾ?
ਵਾਹ,
ਹਾਂਜੀ, ਰੋਟੀ ਬਹੁਤ ਸਵਾਦ ਸੀਗੀ। ਵਿੱਚ ਮਿਰਚਾਂ ਨੇ ਹਰੀਆਂ, ਅਦਰਕ ਆ, ਤਿੰਨ ਤਰ੍ਹਾਂ ਦੇ ਆਟੇ ਸੀਗੇ, ਮੂਲੀਆਂ ਸੀਗੀਆਂ, ਨਾਲ ਮਲਾਈ ਤੇ ਮੱਖਣੀ ਦੁੱਧ। ਮੈਂ ਸੰਗਰੂਰ 'ਚ ਦੇਖਿਆ ਸੀ ਆ ਕੇ ਪਹਿਲੀ ਵਾਰੀ ਵੀ ਰੋਟੀ ਮਲਾਈ ਨਾਲ ਖਾਂਦੇ ਆ। ਪਹਿਲਾਂ ਮੈਂ ਕਦੇ ਸੁਣਿਆ ਨਹੀਂ ਸੀਗਾ, ਨਾ ਕਦੇ ਖਾਧੀ ਸੀਗੀ। ਤੇ ਇੱਥੇ ਰੋਟੀ ਸਾਰੀ ਮਲਾਈ ਨਾਲ ਖਾਂਦੇ ਤਕਰੀਬਨ।
ਮਾਮੀ ਲੱਗੀ ਰੋਟੀ ਖਾਣ ਹੁਣ ਵਿਹਲੀ ਹੋ ਕੇ।
ਮਾਮੀ ਖਾਊਗੀ ਪਰੌਂਠਾ ਨਾਲ।
ਮਾਮੀ ਤਾਂ ਸਵੇਰੇ ਉੱਠ ਕੇ ਨਹਾ ਕੇ ਤਿਆਰ ਹੋ ਕੇ ਰਸੋਈ 'ਚ ਵੜਦੇ ਆ ਤੇ ਨਾਲ ਹੀ ਮੈਚਿੰਗ ਕਰ ਲਈ ਕੋਟੀ ਜੈਕਟ ਦੀ।
ਖੁਰਾਕ ਵੀ ਕੋਈ ਐ ਤਾਂ ਨਹੀਂ ਮਾਮੀ ਵੀ ਘੱਟ ਆ ਤੁਹਾਡੀ, ਵਧੀਆ ਖਾਂਦੇ ਹੋਵੋਗੇ।
ਲੈ, ਘੱਟ ਖਾ ਕੇ ਕਮਜ਼ੋਰ ਹੋਣਾ।
ਮਾਮੀ ਸਾਡੀ ਨੇ ਸਵੇਰੇ ਹੀ ਆਈ ਤਿਆਰ ਹੋ ਜਾਣਾ ਇੱਕਦਮ, ਜਿੱਥੇ ਜਾਣਾ ਚੱਲੋ, ਘਰੇ ਰਹਿਣਾ ਘਰੇ ਰਹੋ।
ਰੋਜ਼।
ਬੂਟ ਬਾਟ ਪਾ ਰੱਖੇ ਨੇ, ਤਿਆਰੀ ਪੂਰੀ ਹੈ, ਜਿੱਥੇ ਮਰਜ਼ੀ ਚਲੇ ਚੱਲੋ ਹੁਣ ਇਹ ਕਹਿੰਦੇ।
ਇਹ ਰੋਜ਼ ਦਾ ਕੰਮ ਨਾਲੇ ਅੱਜ ਦਾ ਨਹੀਂ ਹੈਗਾ ਵੀ ਅੱਜ ਹੀ ਨਾ, ਰੋਜ਼ ਹੀ।
ਹਾਂ, ਡੇਲੀ ਸਵੇਰੇ ਉੱਠ ਕੇ ਪਹਿਲਾਂ ਕਹਿੰਦੇ ਤਿਆਰ ਹੋਣਾ, ਉਹ ਤੋਂ ਬਾਅਦ ਫਿਰ ਕਿਚਨ 'ਚ ਜਾਣਾ ਇਹਨਾਂ ਨੇ ਚਾਹ
ਇਹ ਸਾਲਾਂ ਸਾਲਾਂ ਤੋਂ ਹੀ ਹੈ।
ਫੇਰ ਕਹਿੰਦੇ ਮੈਂ ਚਾਹ ਬਣਾਉਣੀ ਆ।
ਪਾਣੀ ਬਣਾਉਣ।
ਮੈਨੂੰ ਰਸੋਈ ਚ ਅਸਲ ਚ ਵੜਦੇ ਫਿਰ ਵਧੀਆ ਲੱਗਦਾ।
ਨਾਲੇ ਪੂਰੀ ਰਾਤ ਕੱਪੜੇ ਕੱਢ ਕੇ ਰੱਖੇ ਆ ਵੀ ਮੈਂ ਪਾਉਣੇ ਆ ਕੱਲ ਨੂੰ, ਪੂਰੀ ਮੈਚਿੰਗ ਕਰ ਲਈ ਨਾਲ ਜੈਕਟ ਦੀ, ਸਾਰਾ ਕੁਝ ਪਾ ਲਿਆ।
ਰਾਤ ਨੂੰ ਕੱਢ ਕੇ ਰੱਖਦੀ ਹੈ।
ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰੀ ਸੈਟਿੰਗ ਇਹਨਾਂ ਦੀ ਕੀਤੀ ਹੋਈ। ਆਹ ਬੱਚੇ ਆ ਮਾਮੀ ਦੇ, ਇਹ ਵੱਡਾ ਬੇਟਾ ਇਹ, ਨਾਲ ਉਹਦੀ ਵਾਈਫ ਆ, ਆਹ ਛੋਟਾ ਬੇਟਾ, ਇਹ ਮਾਮਾ ਮਾਮੀ ਦੀ ਫੋਟੋ ਲੱਗੀ ਹੋਈ ਆ, ਆਹ ਛੋਟੇ ਬੇਟੇ ਦਾ ਬੇਟਾ ਇਹ ਉੱਪਰ, ਬਾਕੀ ਆਹ ਬੱਚੇ ਨੇਗੇ, ਆਹ ਬੇਟੀ ਆ ਵੱਡੇ ਬੇਟੇ ਦੀ, ਆਹ ਬੇਟਾ, ਇਹ ਇੰਗਲੈਂਡ 'ਚ ਹੀ ਨੇ ਸਾਰੇ। ਆਹ ਇਹਨਾਂ ਦੀ ਪੁਰਾਣੀ ਫੋਟੋ ਲੱਗੀ ਹੋਈ ਆ, ਛੋਟੇ ਹੁੰਦੇ ਜ਼ਿਆਦਾ। ਆਹ ਨਾਨਾ ਨਾਨੀ ਨੇ ਮੇਰੇ, ਆਹ ਨਾਨਾ ਜੀ ਦੀ ਫੋਟੋ ਆ, ਆਹ ਨਾਨੀ ਦੀ ਫੋਟੋ ਆ।
ਮਾਮਾ ਮਾਮੀ ਦੇ ਬੱਚੇ, ਫੈਮਿਲੀ ਆ ਜਾਂਦੀ ਹੈ ਸਾਰੀ।
ਹਾਂਜੀ ਹਾਂਜੀ,
ਆਹ ਦੇਖੋ ਫੋਟੋਆਂ ਲਾਈਆਂ ਹੋਈਆਂ, ਉਹ ਸਾਹਮਣੇ ਲੱਕੜ ਲਾਈ ਹੋਈ ਆ ਸਾਰੀ ਕੰਧ ਤੇ ਇਹਨਾਂ ਨੇ,
ਪੂਰੇ ਫੋਟੋ ਵਾਲਾ ਪੂਰੀ ਹੋਈ ਆ ਕੰਧ।
ਪੂਰੀ ਕੰਧ ਇਹਨਾਂ ਦੀ ਇਹ ਕਾਫੀ ਵੱਡੀ ਹੈ ਇਹ, ਐਂ ਲਾ ਲਓ ਤਿੰਨ ਕਮਰਿਆਂ ਜਿੰਨੀ ਹੈ ਇਹ ਕੰਧ, ਵੀ ਤਿੰਨ ਕਮਰੇ ਲਾਈਨ 'ਚ ਬਣ ਜਾਣ ਇੱਥੇ। ਆਹ ਦੇਖੋ ਇੱਕ ਨਾ ਇਹਨਾਂ ਦੇ ਇਹ ਪਹਿਲਾਂ ਇੱਕ ਬੈੱਡਰੂਮ, ਇੱਕ ਸਟੋਰ ਤੇ ਇੱਕ ਪਿੱਛੇ ਗੈਲਰੀ ਹੁੰਦੀ ਸੀਗੀ। ਇਹ ਸਾਰੀ ਇਹਨਾਂ ਨੇ ਤੋੜ ਕੇ ਉੱਪਰੋਂ ਛੱਤ ਛੁੱਤ ਖੁੱਲੀ ਕਰਕੇ ਪੂਰੀ, ਜਿਵੇਂ ਪਹਿਲਾਂ ਪੁਰਾਣੀ ਪਿੰਡਾਂ 'ਚ ਸੁਭਾਤਾਂ ਨਹੀਂ ਬਣੀ ਹੁੰਦੀ, ਉਵੇਂ ਕਮਰਾ ਬਣਾ ਲਿਆ, ਬਹੁਤ ਵੱਡਾ ਹਾਲ ਬਣ ਗਿਆ ਇਹ। ਇੱਥੇ ਦੋ ਬੈੱਡ ਲੱਗੇ ਪਏ ਨੇ, ਦੇਖ ਲਓ ਇੱਥੇ ਜਿੰਨੇ ਮਰਜ਼ੀ ਡਾਹ ਲਓ, ਤੇ ਇੱਧਰ ਵੀ ਜਗ੍ਹਾ ਦੇਖ ਲਓ ਪੂਰੀ, ਇੱਕ ਬੈੱਡ ਇੱਥੇ ਲੱਗ ਸਕਦਾ।
ਵੈਸੀ ਵੀਡੀਓ ਆਵੇ ਚੈਲੰਜ।
ਤੇ ਇੱਥੇ ਇਹਨਾਂ ਦਾ ਐਂ ਲਾ ਲਓ ਟੀਵੀ ਟੂਵੀ ਇੱਥੇ ਹੀ ਲਾਇਆ ਹੋਇਆ ਸਾਰਾ ਇਹਨਾਂ ਨੇ, ਸੈਟਿੰਗ ਕੱਪੜੇ ਕੁੱਪੜਿਆਂ ਦੀ ਸੈਟਿੰਗ ਪੂਰੀ ਐਂ ਚਣ ਚਣ ਰੱਖੇ ਪਏ ਨੇ। ਆਹ ਦੇਖੋ ਜੋ ਮਰਜ਼ੀ ਸਾਰਾ ਕੁਝ ਇੱਥੇ ਹੀ ਇਹਨਾਂ ਦਾ। ਆਹ ਮਾਮੀ ਨੇ ਬਣਾਏ ਹੋਏ ਨੇ, ਆਹ ਦੇਖੋ ਕੱਪੜੇ ਚਣ ਚਣ ਰੱਖੇ ਪਏ ਨੇ, ਦੇਖੋ ਸੂਟ। ਹਾਂ, ਅੱਜ ਮੌਸਮ ਖਰਾਬ ਹੀ ਆ। ਇਹ ਫਰੰਟ ਵਿਹੜਾ ਇਹਨਾਂ ਦਾ ਤੇ ਜਨਰੇਟਰ ਪਹਿਲਾਂ ਇੱਥੇ ਰੱਖਿਆ ਹੁੰਦਾ ਸੀ, ਹੁਣ ਮੈਨੂੰ ਲੱਗਦਾ ਚੱਕ ਕੇ ਪਿੱਛੇ ਰੱਖਤਾ ਇਹਨਾਂ ਨੇ। ਆ ਪਿੱਛੇ ਇਹਨਾਂ ਨੇ ਪਲਾਟ ਲਿਆ ਸੀਗਾ, ਕਾਫੀ ਟਾਈਮ ਹੋ ਗਿਆ ਹੁਣ ਤਾਂ ਇਹਨੂੰ ਵੀ ਲਏ ਨੂੰ ਕਈ ਸਾਲ ਹੋ ਗਏ। ਤੇ ਇੱਥੇ ਪਾਰਕਿੰਗ ਕਰਦੇ ਆ ਹੁਣ ਗੱਡੀਆਂ ਦੀ, ਗੱਡੀਆਂ ਗੁੱਡੀਆਂ ਇੱਥੇ ਖੜ੍ਹਾਉਂਦੇ ਆ। ਸ਼ੈੱਡ ਪਾਇਆ ਹੋਇਆ ਇਹਨਾਂ ਨੇ ਸੀਮੈਂਟਡ ਚਾਦਰਾਂ ਪਾ ਕੇ, ਇੱਥੋਂ ਵੀ ਐਂਟਰੀ ਹੋ ਜਾਂਦੀ ਆ। ਆ ਦੇਖੋ, ਆ ਗੇਟ ਲਾਇਆ ਹੋਇਆ ਤੇ ਆਹ ਗੱਡੀਆਂ ਖੜੀਆਂ ਨੇਗੀਆਂ। ਉਹ ਥਾਰ ਖੜੀ ਹੈ ਇੱਕ ਪਹਿਲਾਂ, ਆਹ ਜੈਟਾ ਖੜੀ ਹੈਗੀ, ਆਹ ਫੋਰਡ ਆਈਕਨ ਖੜੀ ਆ, ਆਹ ਆਪਣੇ ਵਾਲੀ ਗੱਡੀ ਖੜੀ ਆ। ਵਧੀਆ ਖੁੱਲੀ ਜਗ੍ਹਾ ਇਹਨਾਂ ਦੀ ਇੱਥੇ ਪਾਰਕਿੰਗ ਪੂਰਕਿੰਗ ਨੂੰ। ਉੱਪਰ ਸਾਈਕਲ ਟੰਗ ਰੱਖਿਆ, ਇੱਥੋਂ ਨਿਗਾਹ ਪੈ ਜਾਂਦੀ ਆ। ਨਾਲੇ ਆਹੀ ਹੈ ਜਿਹੜੀ ਸੁਭਾਤ ਕਹਿੰਦਾ ਸੀ ਮੈਂ ਵੱਡਾ ਕਮਰਾ, ਇੱਥੇ ਪੂਰੀ ਨਿਗਾਹ ਪੈਂਦੀ ਆ ਸਾਰੇ ਪਾਸੇ। ਤੂੰ ਕੀ ਕਰਨ ਲੱਗ ਗਿਆ? ਚਲੋ ਬੈਠੋ ਗੱਡੀ 'ਚ। ਮੈਨੂੰ ਲੱਗਦਾ ਪਿੱਛੇ ਵਾਲਾ ਪਲਾਟ ਵੀ ਇਹਨਾਂ ਨੇ ਲੈ ਲਿਆ ਹਨਾ ਹੁਣ, ਆ ਵੀ ਇਹਨਾਂ ਨੇ ਲੈ ਲਿਆ। ਇਹ ਵੀ ਪਲਾਟ ਮਾਮਾ ਜੀ ਹੁਣਾਂ ਦਾ ਹੀ ਆ।
ਤੇ ਹੁਣ ਹੋ ਜਾਣਗੇ।
ਇੱਥੇ ਬੂਟੇ, ਅੱਛਾ ਉਹ ਡੇਕਾਂ ਲਾਈਆਂ ਹੋਈਆਂ ਨੇ ਹਨਾ?
ਨਾ, ਨਿੰਮ ਨੇ।
ਵਧੀਆ ਫਲਦਾਰ ਬੂਟੇ ਲੱਗੇ ਹੋਏ ਆ।
ਉਹ ਕਹਿੰਦਾ ਪ੍ਰਾਹੁਣੇ ਤੋਂ ਨਿਕਲਿਆ ਨਹੀਂ ਜਾਣਾ ਹੁਣ।
ਤੇ ਪ੍ਰਾਹੁਣੇ ਤੇਰੇ ਨਾਲ ਭਾਈ ਥੋੜੀ ਆ। ਉਹ ਤੇਰੇ ਜਿੰਨਾ ਭਾਈ ਥੋੜੀ, ਮੈਂ ਤਾਂ ਨਿਕਲ ਮੈਂ ਤਾਂ ਨਿਕਲ ਹੀ ਆਉਂਦਾ, ਮੈਂ
ਮੈਂ ਥਾਂ ਥੋੜਾ ਰਹਿ ਗਿਆ। ਇੱਕ ਆਏ ਨਾ ਪੰਗਾ ਹੁਣ ਆ ਤੁਹਾਡੇ ਨਾਲ ਦਾ ਲੱਗ ਜੇ ਬਾਈ ਤੇਰੀ ਇੱਧਰ ਮੈਂ ਗਾਹਾਂ ਦੀ ਹੋ ਜਾਓ।
ਇੱਧਰ ਦੀ ਔਖਾ ਹੋਣਾ, ਉੱਪਰ ਦੀ ਆਉਣਾ ਲਊ, ਗਾਹਾਂ ਦੀ ਕਿੱਥੋਂ ਹੀ ਮੋਟਰ ਐਵੇਂ ਸਿੱਧਾ ਲਾਇਆ ਕਰ ਕਰਕੇ।
ਇਹ ਜਵਰਾਜ ਦੇ ਪੰਗੇ ਲਏ ਹੋਏ ਆ।
ਕਿਹੜੇ?
ਇੱਧਰ ਨੂੰ ਸੀਗਾ, ਇੱਧਰ ਨੂੰ ਕਰਕੇ ਲਾਦਾ ਮੂੰਹ ਦਾ ਪੈਟ ਨਹੀਂ ਦੇਖੀ ਉੱਤੀ ਆ।
ਫੇਰ ਹੁਣ ਮੋਟਰਸਾਈਕਲ ਦਾ ਵੀ ਕੰਮ ਖਰਾਬ ਹੀ ਆ।
ਇਹਨੂੰ ਮਾਰੀਏ ਧੱਕਾ ਮਾੜਾ ਇੱਧਰ ਨੂੰ।
ਚਲ ਕੋਈ ਨਾ, ਹੁਣ ਹੱਥ ਲੈ ਲੈਣਾ।
ਕੋਈ ਨੀ, ਕੋਈ ਨੀ। ਕਰਦਾ ਮੈਂ ਇੰਨਾ।
ਪਰ ਰਹਿਣ ਦਿਓ ਤੁਸੀਂ।
ਮੈਂ ਕਿੱਥੋਂ ਇਹਨੂੰ ਪੈਰ ਥੋੜੀ ਘੁੰਮ ਜਾਣਗੇ।
ਨਹੀਂ, ਘੁੰਮਦੇ ਜਾਣਗੇ, ਮਾੜਾ ਜਿਹਾ ਹੋਵੇ ਬਸ। ਤੁਹਾਡਾ ਲੱਗ ਜਾਣਾ, ਇੱਥੇ ਨਹੀਂ ਲੋਟ ਹੋਣਾ।
ਥੱਲੇ ਲੜ ਕੇ ਆ ਜਾਓ। ਵਲੌਗ ਬਣ ਦੋ ਵਿੱਚ।
ਇਹ ਜਾਣ ਕੇ ਕਰਕੇ ਰੱਖਦਾ ਤੂੰ ਕੰਮ ਉੱਤੇ। ਮੇਰੀ ਸਾਈਡ ਹੀ ਕਿਉਂ ਬੰਦ ਕੀਤੀ ਮੈਂ ਬਲੌਕ ਕਰ।
ਮੈਂ ਪਹਿਲਾਂ ਆਖਿਆ ਉੱਤਰੇ ਨਹੀਂ ਆਉਂਦੀ, ਇਹ ਨਹੀਂ ਕੋਣ ਮੋਟਾ। ਮੈਂ ਤਾਂ ਪਹਿਲਾਂ ਆਖਿਆ।
ਇਹ ਮੇਰੀ ਸਾਈਡ ਬਲੌਕ ਕੀਤੀ ਆ।
ਚਲੋ, ਚਲੋ, ਚਲੋ।
ਨਾਨੀ ਦਾ ਹੁਣ ਦੱਸੂਗੀ, 100 ਗੱਲਾਂ ਦੱਸੂਗੀ, ਐਂ ਕਰ ਲਓ, ਐਂ ਕਰ ਲਓ। ਹੈਂ? ਮਾਮੀ ਦੀ ਬਣਾ, ਮਾਮੀ ਦੀ ਬਣਾ।
ਮਿੱਟੀ ਹੋ
ਹੋ ਗਿਆ ਸਾਡਾ ਜੋ ਹੁਣ ਨਹੀਂ ਚੱਲਦਾ। ਉਹ ਕਹਿੰਦੇ ਹੁਣ ਤਾਂ ਰੋਜ਼ ਹੀ ਇਹੀ ਕੰਮ ਕਰੇਗੇ।
ਮੰਮੀ, ਸਤਿ ਸ਼੍ਰੀ ਅਕਾਲ।
ਮਾਮਾ, ਸਤਿ ਸ਼੍ਰੀ ਅਕਾਲ। ਆ ਬੜਾ ਛੋਟਾ ਜਿਹਾ ਬੱਲਬ ਲਾਤਾ ਹੈ, ਕੀ ਗੱਲ ਹੈ? ਹੈਂ? ਇਹ ਬੱਲਬ ਬਹੁਤ ਛੋਟਾ ਲਾਤਾ ਮਾਮਾ।
ਇਹ ਰਾਤ ਨੂੰ ਉੱਪਰ ਦੀ।
ਹੈਂ? ਉਹ ਚਾਨਣ ਐ ਨੂੰ ਕਰ ਦੋ, ਮਾਮੇ ਤੇ ਸਿੱਧਾ ਪਿਆ ਕਰੋ ਥੱਲੇ ਨੂੰ। ਆ ਦੇਖ, ਹੁਣ ਵਧੀਆ ਮਾਮਾ। ਹੈਂ? ਹੁਣ ਠੀਕ ਹੈ? ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿਵੇਂ ਆ ਇਹ।
ਮਾਂ, ਸਤਿ ਸ਼੍ਰੀ ਅਕਾਲ। ਠੀਕ ਆ।
ਮੀਂਹ ਪੈਂਦਾ ਸੀ। ਠੀਕ ਸੀ ਮੁੰਡਾ ਬੱਬੂ ਹੋਣੀ ਦੋਤੇ, ਹੋਰ ਭੈਣ ਭਰਾ ਸਾਰੇ ਠੀਕ ਸੀ? ਚਲੋ ਵਧੀਆ, ਆਜੋ ਬੈਠੋ।
ਲਓ ਜੀ, ਕੌਫੀ ਆ ਗਈ ਬਣ ਕੇ ਗਰਮਾ ਗਰਮ। ਪਹਿਲਾਂ ਜੂਸ ਪੀ ਕੇ ਹਟੇ ਆ, ਸਮਾਨ ਹੀ ਬਹੁਤ ਆ ਗਿਆ।
ਨਾਲ ਸੱਸ ਆਈ ਹੈ ਕੁੜੀ ਦੀ, ਤਾਂ ਕਰਕੇ ਸਾਰਾ ਸਮਾਨ ਆਇਆ।
ਹਾਂ, ਸਹੀ ਗੱਲ ਆ। ਕੁਲਵਿੰਦਰ ਹੱਸਦਾ ਹੁਣ ਬੈਠਾ। ਹੈਂ? ਕੋਈ ਨੀ, ਲੈਨੇ ਬੇਟਾ, ਰੱਖੋ।
ਦੋ ਹੀ ਚੀਜ਼ਾਂ ਮੰਗਵਾਉਣਗੇ?
ਰੱਖੋ, ਰੱਖੋ।
ਜਿਹੜੀ ਚੀਜ਼ ਲੈਣੀ ਉਹ ਲੈਣਗੇ ਨਾ।
ਰੱਖ ਦੇ, ਮੈਂ
ਬੱਲਬ ਲੈ ਕੇ ਆਏ ਨੇ ਇਹ 50 ਰੁਪਈਆਂ ਦਾ। ਰਾਤ ਨੂੰ ਕਹਿੰਦੇ ਲਾਉਣ ਨੂੰ ਵਧੀਆ, ਥੱਲੇ ਪੈਰਾਂ 'ਚ ਦੇਖਣ ਦੁਖਣ ਨੂੰ ਵਧੀਆ ਦਿਖ ਜਾਂਦਾ ਉੱਤਰਨ ਲੱਗਿਆ। ਦੇਖੋ, ਲਾਈਟ ਬਸ ਇੰਨੀ ਕੁ ਹੈ ਇਹਦੀ।
ਸਾਲ ਦੀ ਗਾਰੰਟੀ, 50 ਰੁਪਏ ਦੇ ਬੱਲਬ।
ਹਾਂ, 50 ਰੁਪਏ ਦਾ ਬੱਲਬ, ਇੱਕ ਸਾਲ ਦੇ ਵਿੱਚ ਵਿੱਚ ਰਿਪਲੇਸ ਹੋ ਜਾਊਗਾ ਜੇ ਖਰਾਬ ਹੋ ਗਿਆ।
ਜੇ ਕਿਸੇ ਨੇ ਮੰਗਵਾਉਣੀ, ਆਰਡਰ ਕਰ ਦਿਓ, 100 ਰੁਪਏ ਦਾ ਇੱਕ।
ਅੱਛਾ ਜੀ, ਮੰਗਾਉਣੇ 100 ਦਾ ਹੈ, ਠੀਕ ਹੈ। ਹਾਂ, ਬਰਫੀ ਖਾਣਾ ਹੈ? ਸਵਾਦ ਲੱਗਦੀ ਬਰਫੀ?
ਫੇਵਰੇਟ ਆ ਮਾਮੇ।
ਤੇਰੇ ਨਜ਼ਾਰੇ ਆ, ਹੈਂ? ਨਜ਼ਾਰੇ ਆ, ਜਦ ਜੀ ਕਰਦਾ ਮੂੰਹ ਜਿਹਾ ਲਾ ਕੇ ਕਹਿ ਨਾ, ਆਹ ਲਿਆ ਦੋ, ਆਹ ਲਿਆ ਦੋ, ਬੈਠਾ ਚਾਹ ਪੀ ਜਾਣਾ। 1 ਵਜੇ ਚਾਹ ਦਾ ਟਾਈਮ ਪੱਕਾ ਮਾਮੇ ਦਾ, ਹੈ? ਲੇਟ ਹੋ ਗਈ ਚਾਹ ਅੱਜ, ਹੈ ਨਾ? ਕਿੰਨੀ? 10 ਮਿੰਟ ਲੇਟ ਹੋ ਗਈ ਹੈ ਨਾ? ਕੋਈ ਨਹੀਂ, ਮੈਂ ਤਾੜ ਕੇ ਜਾਣਾ ਇਹਨਾਂ ਨੂੰ, ਠੀਕ ਆ? ਵੀ ਟਾਈਮ ਤੇ ਦਿਆ ਕਰੋ ਬੰਦੇ ਨੂੰ ਭਾਈ ਚਾਹ ਪਾਣੀ, ਠੀਕ ਆ? ਠੀਕ ਆ? ਕਿ ਟਾਈਮ ਤੇ ਦਿਆ ਕਰੋ ਚਾਹ ਮੈਨੂੰ, ਹਨਾ? ਬਹੁਤ ਤੜਕੇ ਚੜ੍ਹ ਗਿਆ, ਅੱਜ ਤਾਂ ਖੁਸ਼ਬੂ ਬਹੁਤ ਆ ਰਹੀ ਹੈ। ਕੀ ਬਣ ਰਿਹਾ?
ਪਨੀਰ ਦੀ ਸਬਜ਼ੀ ਬਣਾਈ ਹੈ ਤੇ ਦਾਲ ਬਣਾਈ ਹੈ।
ਅੱਛਾ।
ਹੁਣ ਸਲਾਦ ਸਲੂਦ ਕੱਟ ਲਈ, ਜੀਰੇ ਨੀ।
ਤੜਕਾ ਹੀ ਨਹੀਂ ਬਣਿਆ ਘੰਟੇ 'ਚ ਹਲੇ।
ਮੈਂ ਲਿਆਉਣੀ ਮਾਂ।
ਹੈਂ?
ਬਸ ਬਣ ਗਿਆ ਪਾਣੀ।
ਤਾਈ ਤਾਂ ਬਥੇਰੀਆਂ ਗੱਲਾਂ ਸੁਣਾਉਂਦੀ ਆ। ਹੈਂ?
ਤਾਈ ਵਿਹਲੀ ਗੱਲਾਂ ਸੁਣਾਉਂਦੀ ਕਿ ਤਾਈ ਨੂੰ ਕਿਹੜਾ ਕੋਈ ਕੰਮ ਹੋਣਾ, ਡੰਗਰ ਬੱਚੇ ਪਾਉਣੇ ਤੇ ਧਾਰ ਚੋਣੀ ਆ।
ਹਾਂ।
ਹਾਂ, ਫਿਕਰ ਨਹੀਂ ਕਰਦੇ, ਵਾਕਾ ਨਹੀਂ ਤਾਈ ਨੂੰ ਤਾਂ। ਹਾਂ, ਬਸ ਰੋਟੀ ਪੱਕੀ ਮਿਲ ਜਾਂਦੀ, ਲੀੜਾ ਧੋਤਾ ਮਿਲ ਜਾਂਦਾ। ਹਾਂ।
ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਉਹ ਸ਼ੁਕਰਾਨਾ ਕਰੀਦਾ ਗੁਰੂ ਦਾ ਵੀ, ਵਾਹਿਗੁਰੂ ਬਹੁਤ ਬੜਾ ਦਿਆ ਤਾਂ।
ਇਹ ਬੰਦਾ ਫੋਨ ਤੇ ਹੀ ਰਹਿੰਦਾ 24 ਘੰਟੇ।
ਕਮਲ ਸੇ।
ਹਾਂਜੀ।
ਤਾਈ ਦਾ ਪਤਾ ਲੈ ਲਓ, ਬਿਮਾਰ ਗਏ ਸੀ।
ਕੀ ਹੋ ਗਿਆ? ਬਿਮਾਰ ਹੋ ਗਈ ਸੀ? ਕੀ ਗੱਲ ਹੋ ਗਈ ਸੀ? ਕੀ ਗੱਲ ਹੋ ਗਈ ਸੀ?
ਦਾਣਾ ਪਾਣੀ ਹੈਗਾ ਸੀ।
ਜਾਣਾ ਤਾਂ ਹੈਗਾ ਹੀ ਆ।
ਢੇਰ ਚ ਹੈਗਾ ਸੀ ਦਾਣਾ ਪਾਣੀ।
ਬਲਜਿੰਦਰ, ਘੰਟੇ ਨੂੰ ਫੇਰ ਜਾਣਾ
ਹੁਣ ਠੀਕ ਹੋ?
4 ਵਜੇ ਜਾਣਾ।
ਨਹੀਂ, ਠੀਕ ਆ, ਪਤਾ ਨਹੀਂ ਜਾਂਦਾ, ਪਤਾ ਨਹੀਂ ਕੀ।
ਮੈਂ ਕਿਹਾ ਫੇਰ ਘੰਟੇ ਨੂੰ ਮੈਂ
ਖਿੱਚਿਆ ਜਾਂਦਾ ਸਰੀਰ। ਉਹ ਸੁਣਦਾ ਹੀ ਹੁਣ ਤਾਂ ਮੈਨੂੰ ਤਾਂ ਕੋਈ ਨਹੀਂ।
ਬਹਿ ਜਾ, ਕੋਈ ਨਾ, ਫਿਰ ਮੈਂ ਛੱਡਿਆ।
ਜਦੇ ਹੀ ਫੇਰ ਕਰਨਾ।
4 ਵਜੇ ਕਰਨਾ ਤੂੰ।
ਇਹ ਮੈਂ ਕੋਈ ਨਾ ਮੈਨੂੰ।
ਇਹਨਾਂ ਨੇ ਟਿਊਸ਼ਨ ਛੱਡਣ ਜਾਣਾ ਯੁਵਰਾਜ ਨੂੰ।
ਹਾਂਜੀ, ਫਿਰ ਹੁਣ ਆਏ ਆ ਨਾ।
ਡਿਊਟੀ ਪੱਕੀ ਹੈ।
ਨਾਮ ਦੇ ਪੇਪਰ ਫੇਰ ਤਾਂ ਰੱਖ ਲੈਂਦੇ, ਰਹਿ ਪੈਂਦੇ।
ਅਸੀਂ ਤਾਂ ਕਹਿੰਦੇ ਮਹਾਰਾਜ ਨੂੰ ਤਾਂ ਤੰਦਰੁਸਤੀ ਬਖਸ਼ੇ।
ਠੀਕ ਆ ਭਾਈ, ਸਤਿ ਸ਼੍ਰੀ ਅਕਾਲ। ਇਹ ਚੱਲਿਆ ਮੁੰਡਾ ਟਿਊਸ਼ਨ ਤੇ ਹੁਣ। ਇਹ ਪੇਪਰ ਹੋ ਗਏ ਸ਼ੁਰੂ? ਕਿੰਨੇ ਪੇਪਰ ਹੋ ਗਏ?
ਤਾਂ ਇੱਕੋ ਹੀ ਹੋਇਆ ਅੱਜ, ਦੂਜਾ ਕੱਲ ਨੂੰ।
ਕੱਲ ਨੂੰ ਇੱਕ।
ਚੱਲ ਹੁਣ ਮੈਂ ਛੱਡ ਕੇ ਆ ਜਾਂਦੀ।
ਕਿੰਨੇ ਪੇਪਰ ਹੁੰਦੇ ਆ?
ਕਰਕੇ।
ਪੇਪਰ ਹੁੰਦੇ ਆ 12।
12 ਪੇਪਰ?
12 13 ਹੁੰਦੇ ਆ। ਸਾਨੂੰ ਸਾਰੇ ਨਾ ਹਿਸਟਰੀ, ਸਿਵਿਕਸ, ਬਾਇਓ, ਜੀਓ।
ਬੱਸ ਬਲਜਿੰਦਰ।
ਨਹੀਂ ਤਾਂ ਤੇਰੇ ਛੱਡਿਆ ਹੋਊਗਾ, ਤੇਰੇ ਛੱਡਿਆ ਇੱਥੇ ਉੱਡੇ।
ਚਲ ਠੀਕ ਆ।
ਸਕੂਟਰੀ ਲੈਣੀ ਇਹਨਾਂ ਨੇ।
ਅਜੇ ਜਬੜਾ ਜਾਓ ਅਜੇ ਜਾ।
ਗੱਡੀ ਨਹੀਂ ਨਿਕਲਣੀ, ਗੱਡੀ ਨੂੰ ਸਕੂਟਰ ਪਿੱਛੇ।
ਕੁਛ ਵੀ ਨਹੀਂ ਨਿਕਲਣਾ। ਗੱਡੀ ਕੱਢਣੀ ਉਹ ਮੜ ਕੇ ਚਾਬੀ ਦਿਓ, ਮੈਂ ਕੱਢ ਦਿੰਦਾ, ਤੂੰ ਸਕੂਟਰੀ ਕੱਢੋ।
ਚਲੋ ਠੀਕ ਹੈ ਭੈਣ ਜੀ ਫਿਰ।
ਚਾਬੀ ਦਿਓ, ਚਾਬੀ।
ਹਾਂਜੀ।
ਹੋਰ ਬਸ ਨਹੀਂ ਨਹੀਂ ਅੰਦਰ ਮੇਰੀ ਗਈ। ਚੰਗਾ ਭੈਣ। ਆ ਜਿਆ ਕਰੋ, ਮੈਂ
ਲੈ ਉਹਨੇ ਨੇ ਆ ਜਾਂਦੀ ਆ, ਨਹੀਂ ਲਿਆਉਂਦੇ ਨਾ ਸਹੀ। ਕੱਲੀ ਤਾਂ ਮੈਂ ਕਿੱਥੇ ਆ ਜੂ।
ਮੈਂ ਇਕੱਲੇ ਤੋਂ ਨਹੀਂ ਆਇਆ ਜਾਂਦਾ ਹੁਣ ਤਾਂ, ਅੱਗੇ ਵਾਲੀਆਂ ਗੱਲਾਂ।
ਭੈਣ ਜੀ ਦਾ ਵੀ ਚੰਗਾ ਭੈਣ ਜੀ।
ਚੰਗਾ ਬੀਬੀ।
ਆ ਖੀਰ ਖਾ ਜਾਂਦੇ, ਖੀਰ।
ਮੈਂ ਹੁਣ ਨਹੀਂ ਖਾ ਸਕਦੀ।
ਗਰਮ
2:45 ਹੋ ਗਏ।
ਨਹੀਂ ਨਹੀਂ।
ਨਾਲੇ ਉਹ ਸੀਗਾ। ਕੀ ਬਣਾਇਆ, ਸੇਵੀਆਂ?
ਹਾਂਜੀ।
ਚਲੋ ਖਾਂਦੇ ਆ।
ਖੀਰ ਹੋ ਜਾਂਦੀ।
ਖਾਂਦੇ ਆ, ਖਾਂਦੇ ਆ।
ਹੁਣ ਕਿਹੜਾ ਖਾਊਗਾ?
ਆ ਭੈਣ।
ਆਓ ਮਾਸੀ ਜੀ, ਤੁਸੀਂ ਵੀ ਖਾਓਗੇ? ਖਾ ਲਓ।
ਥੋੜੀਆਂ ਜਿਹੀਆਂ ਖਾ ਲਿਓ।
ਕੋਈ ਨਾ,
ਥੋੜੀਆਂ ਜਿਹੀਆਂ ਖਾ ਲਿਓ।
ਇਹਨੂੰ ਖਵਾ।
ਭੈਣ ਜੀ, ਅਸੀਂ ਫੇਰ ਮੋੜ ਲਈ ਤੇ ਸਹੀ ਫੇਰ ਆ ਕੇ ਜਾ।
ਇਹ ਵੀ ਕਰਕੇ ਜਾ।
ਮੈਂ ਵੀ ਗੱਲ ਮੈਂ ਵੀ ਬਣਾਈ ਜਾਂਦਾ।
ਚਲੋ।
ਮੰਮੀ ਜਾਂਦੇ ਨੇ।
ਹਾਂ।
ਟਾਈਮ ਜਿਹੜਾ ਟੈਂਪੂ ਲੰਘਣਾ।
ਘਰ ਨਹੀਂ ਛੱਡਣ ਜਾਣਾ?
ਨਹੀਂ।
ਖਾ ਲੈਣੀਆਂ ਨੇ। ਐਕਸਕਿਊਜ਼ ਮੀ।
ਵਧੀਆ।
ਤੂੰ ਖਾ ਲੈ ਫਿਰ ਉੱਥੇ।
ਜਲਦੀ ਜਲਦੀ ਕੰਮ ਨਿਬੜੇ।
ਖਾ ਲਓ, ਫਿਰ ਮੈਂ ਖਾ ਲਊਂ।
ਹੋ ਹੀ ਜਾਣਾ ਉਹਦੇ ਹੁਕਮ।
ਨਿਬੜੀ ਜਾਣਾ।
ਕਰਨ ਵਾਲਾ ਆਪੇ ਬੈਠਾ, ਉਹ ਕਰੇ ਕਰਾਵੇ।
ਬੀਬੀ ਜੀ, ਜੀ ਦਾ ਵਿਆਹ ਤਾਂ ਨਹੀਂ ਕਰਦੇ ਕੀ ਫਿਰ?
ਨਹੀਂ ਨਹੀਂ।
ਵਿਆਹ ਨਹੀਂ ਕਰਦੇ। ਉਦੋਂ ਨਾਲ ਜਸਰੀਤ ਆ ਜੂ ਨਾ ਨਾਲ।
ਜੀ ਤਾਂ
ਉਧਰ ਨਾਲ ਵੀਰ ਦੀ ਗੱਲ।
ਬਸ ਸੇਵੀਆਂ ਖਾ ਕੇ ਚੱਲਦੇ ਹਾਂ ਅਸੀਂ ਵੀ। ਸੇਵੀਆਂ ਖਾ ਲਈਏ, ਗਰਮ ਨੇ।
ਉਹ ਕਰ ਮੈਂ ਤੈਨੂੰ ਗੱਲ ਕਰ ਤੂੰ ਮੋਬਾਈਲ ਫੜ।
ਆ ਰਹੇ ਨੇਗੇ। ਆ ਜਾ ਮੈਂ। ਟਾਈਮ ਹੀ ਹੋ ਗਿਆ।
ਹਾਂ, ਦੇ ਦੇ ਮੈਨੂੰ, ਦੇ ਦਿਓ।
ਛੱਡ ਦੋ ਮੈਨੂੰ।
ਗੱਡੀ ਆਉਂਦੀ ਆ ਮੁੰਡੇ।
ਨਹੀਂ ਆਉਂਦੇ ਹੈਗੇ।
ਹੱਥ ਠੰਡੇ ਹੁੰਦੇ ਆ ਤੇ ਘੱਟ ਹੁੰਦਾ ਟੈਂਪਰੇਚਰ।
ਬਾਏ ਵੀਰੇ।
ਬਾਏ।
ਅਰੇ ਮੇਰੇ
ਹੋਰ ਗਰਮੀ ਨਹੀਂ ਹੋਈ ਹੈਗੀ। ਚੱਲ ਠੀਕ ਆ।
ਬੋਲੋ ਕੋਈ।
ਕੀ ਬੋਲੇ? ਢੋਈ ਦੁਖਣ ਲੱਗ ਮੇਰੀ ਤਾਂ ਗੱਡੀ ਚਲਾਉਂਦੇ ਚਲਾਉਂਦੇ, ਪਹਿਲੀ ਵਾਰ ਹੋਇਆ, ਪਤਾ ਨਹੀਂ ਕੀ ਹੋ ਗਿਆ।
ਲੰਬਾ ਸਫ਼ਰ ਸੀਗਾ। ਪਹਿਲਾਂ ਸੰਗਰੂਰ ਤੋਂ ਨੂਰਪੁਰ ਤੱਕ ਆਏ, ਰਾਏਕੋਟ ਤੱਕ, ਫਿਰ ਰਾਏਕੋਟ ਤੋਂ ਕਪੂਰਥਲੇ ਨੂੰ। ਹੁਣ ਬਹੁਤ ਲੰਬਾ ਸਫ਼ਰ ਸੀ ਅੱਜ। ਸਾਡਾ ਅੱਧਾ ਟਾਈਮ ਗੱਡੀ 'ਚ ਨਿਕਲਿਆ ਅੱਜ। ਬਸ ਹੁਣ ਕਪੂਰਥਲੇ ਨੂੰ ਪਹੁੰਚਣ ਵਾਲੇ ਆ, ਕਾਲਾ ਸੰਘਿਆ ਆ ਗਿਆ, ਆਉਣ ਵਾਲਾ ਨਾ।
ਕਾਲਾ ਸੰਘਿਆ ਆ ਗਿਆ। 20 ਕਿਲੋਮੀਟਰ ਉੱਥੇ ਕਪੂਰਥਲਾ, ਮਤਲਬ 15-20 ਕਿਲੋਮੀਟਰ।
5:30 ਪਹੁੰਚ ਜਾਂਗੇ।
ਹਾਂ,
5:30 ਨੂੰ ਪਹੁੰਚ ਜਾਂਗੇ। ਫਿਰ ਘੰਟਾ ਘਰੇ ਰੈਸਟ ਕਰਾਂਗੇ, 6:30 ਜਾਵਾਂਗੇ ਗੁਰਦੁਆਰਾ ਸਾਹਿਬ। ਉੱਥੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਹੈ ਨਾ, ਤੇ ਘੰਟਾ ਕੁ ਰੈਸਟ ਹੋ ਜੂਗੀ ਉਹਦੇ ਵਿੱਚ।
ਆਉਣਾ ਕਿਹੜੇ ਡਾਕਟਰ ਨੇ ਆਉਣਾ?
ਡਾਕਟਰ ਹਰਜਿੰਦਰ ਕੌਰ ਆ ਉਹ।
ਹਰਸ਼ਿੰਦਰ?
ਮੈਨੂੰ ਪੱਕਾ ਨਹੀਂ ਕਨਫਰਮ ਹੈਗਾ ਨਾਮ ਉਹਦਾ।
ਆਹੋ, ਉਹ ਵੀ YouTube ਤੇ ਬਹੁਤ ਵੀਡੀਓ ਆਉਂਦੀਆਂ ਨੇ ਉਹਨਾਂ ਦੀਆਂ।
ਹਾਂ। ਹਾਂਜੀ, ਹੁਣ 5:30 ਵਜੇ ਪਹੁੰਚ ਜਾਂਗੇ ਅਸੀਂ ਕਪੂਰਥਲੇ ਘਰੇ ਆਰਸੀਐਫ ਤੇ ਫਿਰ ਅਸੀਂ ਘੰਟਾ ਕੁ ਰੈਸਟ ਕਰਾਂਗੇ। 6:30 ਵਜੇ ਅਸੀਂ ਆਵਾਂਗੇ ਗੁਰਦੁਆਰਾ ਸਾਹਿਬ। ਉੱਥੇ ਅੱਜ ਪ੍ਰੋਗਰਾਮ ਆ। ਅੱਜ ਲੈਕਚਰਰ ਜਿਹੜੇ ਡਾਕਟਰ ਨਹੀਂ ਹੈਗੇ, ਡਾਕਟਰ ਹਰਸ਼ਿੰਦਰ ਕੌਰ।
ਹਰਸ਼ਿੰਦਰ ਕੌਰ।
ਡਾਕਟਰ ਹਰਸ਼ਿੰਦਰ ਕੌਰ, ਉਹਨਾਂ ਨੇ ਆਉਣਾ ਵਾ ਅੱਜ, ਜਿਹੜੇ ਪਟਿਆਲੇ ਜੌਬ ਕਰਦੇ ਆ ਸ਼ਾਇਦ, ਤੇ ਉਹਨਾਂ ਨੇ ਆਉਣਾ ਅੱਜ। ਫਿਰ ਉਹਨਾਂ ਨੂੰ ਸੁਣ ਕੇ ਆਵਾਂਗੇ। ਨਾਲੇ ਘੰਟਾ ਕੁ ਰੈਸਟ ਹੋ ਜੂਗੀ, ਜਦ ਨੂੰ ਪੈ ਜਾਂਗੇ ਜਾਂ ਬਹਿ ਜਾਂਗੇ ਜਾਂ ਗੇੜੇ ਕੱਢ ਲਾਂਗੇ, ਉਹਦੇ ਨਾਲ ਠੀਕ ਹੋ ਜਾਂਦਾ। ਮੀਂਹ ਹਟ ਗਿਆ ਹੁਣ, ਮੀਂਹ ਪਹਿਲਾਂ ਰਸਤੇ 'ਚ ਸੀਗਾ, ਕਣਮਣ ਕਣਮਣ ਹੋਈ ਜਾਂਦੀ ਸੀਗੀ। ਅਸੀਂ ਚਲੋ ਕੱਲ ਵਿਆਹ ਵੀ ਦੇਖ ਲਿਆ, ਰਿਸ਼ਤੇਦਾਰਾਂ 'ਚ ਮਿਲ ਆਏ, ਦੋ ਮਾਮਾ ਜੀ ਨੂੰ ਮਿਲ ਆਏ ਤੇ ਮੇਰੇ ਪੇਕੀ ਵੀ ਮਿਲ ਆਏ ਆਉਂਦੇ ਹੋਏ। ਹਾਂਜੀ, ਉਹ ਸਬਜ਼ੀ ਲੈਣ ਗਏ ਆ ਹੁਣ ਮੰਡੀ 'ਚ, ਕਪੂਰਥਲੇ ਪਹੁੰਚ ਗਏ, ਹੋ ਜਾਂਦੇ ਨੇ। ਸਬਜ਼ੀ ਲੈਣੀ ਸੀ, ਨਾਲੇ ਪਿਆਜ਼ ਲੈਣੇ ਸੀਗੇ।
ਹਾਂਜੀ, ਸਬਜ਼ੀ ਇੱਧਰੋਂ ਲੈ ਆਏ, ਹੁਣ ਪਿਆਜ਼ ਲੈਂਦੇ ਨੇ, ਪਿਆਜ਼ ਲੈ ਕੇ ਆਉਣਗੇ। ਟਾਈਮ ਕਾਫੀ ਲਾਇਆ ਸੀ। ਗੋਭੀ ਲੈ ਆਏ, ਗਾਜਰਾਂ ਲੈ ਆਏ ਹਨਾ। ਹਾਂਜੀ, ਸਬਜ਼ੀ ਲੈ ਆਂਦੀ, ਹੁਣ ਪਿਆਜ਼ ਲਿਆਂਦੇ, ਸਬਜ਼ੀ ਲਿਆਂਦੀ। ਸਰਦਾਰ ਸਾਹਿਬ ਜੀ ਨੇ ਪਿੱਛੇ ਡਿੱਗੀ 'ਚ ਰੱਖਣਗੇ, ਹਨਾ। ਹਾਂਜੀ, ਤੇ ਟੂਰਨਾਮੈਂਟ ਆ, ਪਤਾ ਨਹੀਂ ਕਾਹਦਾ ਟੂਰਨਾਮੈਂਟ ਆ ਇਹ, ਪਤਾ ਨਹੀਂ ਹਨਾ। ਇਕੱਠ ਬਹੁਤ ਆ ਪਰ। ਕਬੱਡੀ ਦਾ? ਅੱਛਾ, ਇਕੱਠ ਕਿੰਨਾ। ਲਓ ਜੀ, ਪਹੁੰਚ ਗਏ ਅਸੀਂ ਹੁਣ RCF।
ਬਸ ਗੇਟ ਆਉਣ ਹੀ ਵਾਲਾ।
ਗੇਟ ਆਉਣ ਵਾਲਾ। 3 ਨੰਬਰ ਆਊਗਾ, 2 ਨੰਬਰ ਆਊਗਾ ਨਾ?
ਹਾਂ, 2 ਨੰਬਰ ਪਹਿਲਾਂ।
ਗੇਟ 2 ਨੰਬਰ ਆ ਗਿਆ, ਹੁਣ ਅਸੀਂ ਐਂਟਰ ਕਰ ਜਾਂਗੇ ਅੰਦਰ। ਟਾਈਮ 5:30 ਹੋ ਗਏ, 1 ਮਿੰਟ। ਹਾਂਜੀ, ਹੋ ਗਏ ਅਸੀਂ ਐਂਟਰ ਅੰਦਰ।
ਇਹ ਲੱਗਦਾ ਵੀ ਟਿਕਾਣੇ ਤੇ ਆ ਗਏ ਹੁਣ, ਹਨਾ?
ਮੀਂਹ ਸਾਰੇ ਥਾਵੇਂ ਪਿਆ ਹੋਇਆ, ਇੱਥੇ ਵੀ ਪਿਆ ਹੋਇਆ ਥੋੜਾ ਥੋੜਾ।
ਸਾਰੇ ਪਿਆ ਹੋਇਆ।
ਅੰਦਰ ਆ ਕੇ ਐਂ ਹੁੰਦਾ ਵੀ ਸੇਫਟੀ ਜਿਹੀ ਚ ਆ ਗਏ। ਹੁਣ ਦੇਖੋ, ਕੋਈ ਸਬਜ਼ੀ ਲਈ ਆਉਂਦਾ, ਕੋਈ ਸੈਰ ਕਰਦਾ।
ਕੋਈ ਸੈਰ ਕਰਦਾ ਫਿਰਦਾ ਹੈ। ਕੁਆਟਰ ਸਾਰੇ ਇੱਕੋ ਜਿਹੇ ਨੇ, ਕਿਸੇ ਦਾ ਦੇਖ ਕੇ ਐਂ ਨਹੀਂ ਹੁੰਦਾ ਹੈਗਾ ਵੀ ਇਹਦਾ ਵਧੀਆ, ਸਾਡਾ ਮਾੜਾ।
ਆ ਦੇਖੋ ਜੀ, ਸਾਰੇ ਕੁਆਟਰ ਆਹ ਲਾਈਨ ਦੇ ਵਿੱਚ ਬਣੇ ਹੋਏ ਆ।
ਇਹ ਵੀ ਦਿਖਾਵਾਂਗੇ ਕਦੇ ਕਲੋਨੀ ਦਾ, ਹਨਾ?
ਚਲੋ, ਪਹੁੰਚ ਗਏ ਜੀ ਆਪਣੇ ਲਾਈਨ ਦੇ ਵਿੱਚ, ਆਪਣੇ ਕੁਆਟਰ।
ਮਾਲਕਾਂ ਕਿਹਨਾਂ ਦੀ ਹੋਵੇ?
ਹੈਂ? ਆ ਗਿਆ ਆਪਣਾ ਕੁਆਟਰ।
ਗੱਡੀ ਬਾਹਰ ਹੀ ਲਾ ਦਿੰਦੇ ਹਨਾ। ਅਸਮਾਨ ਚ ਕਾ ਆ ਗਏ। ਉਹ ਜਰਾਬਾਂ ਗੰਦੀਆਂ ਹੋ ਗਈਆਂ ਸਾਰੀਆਂ। ਆ ਕਲੋਨੀ ਪਤਾ ਨਹੀਂ ਕਾਹਦਾ। ਚੱਕੋ, ਚੱਕੋ, ਚੱਕੋ ਸਮਾਨ ਸਾਰਾ।
ਬੈਗ ਚੱਕ ਕੇ ਮੋਢੇ ਤੇ ਪਾ ਲਓ।
ਮੈਂ ਲੈ ਆਊਂ ਥੋੜਾ ਜਿਹਾ ਸਮਾਨ। ਆ ਲੈ ਜਾ, ਕੱਲੇ ਪੈਕਟ ਚੱਕ ਕੇ ਲੈ ਜਾ। ਆ ਬੈਗ ਲੈ ਜਾ, ਬੈਗ ਲੈ ਜਾ ਤੂੰ। ਚੱਲ ਬਾਕੀ ਮੈਂ ਲੈ ਆਉਣਾ।
ਜੀ ਗੁਰਦੁਆਰਾ ਸਾਹਿਬ ਚੱਲੇ ਸੀਗੇ ਹੁਣ ਅਸੀਂ। ਆਹ ਵੀ ਲੌਕ ਲਾਇਆ, ਆਹ ਵੀ ਲਾਈਟ ਬੰਦ ਕਰ ਦੇ। ਉਹ ਬਾਹਰ ਚਲੇ ਗਏ ਗੱਡੀ ਕੋਲੇ, ਗੱਡੀ ਤੇ ਜਾਵਾਂਗੇ ਕਿਉਂਕਿ ਮੌਸਮ ਖਰਾਬ ਹੀ ਆ, ਮੀਂਹ ਦਾ ਕੋਈ ਪਤਾ ਨਹੀਂ। ਹਾਂਜੀ, ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸਾਹਿਬ, ਚੱਲੇ ਆਂ ਅੰਦਰ।
ਮਿਲਿਆ ਕੰਤ ਸੁਖਦਾਈ, ਮਿਲਿਆ ਕੰਤ ਸੁਖਦਾਈ, ਮਿਲਿਆ ਕੰਤ ਸੁਖਦਾਈ।
ਵਾਹਿਗੁਰੂ ਜੀ ਕੀ ਫਤਿਹ।
ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੀ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਵਿੱਚ ਵਕਤ ਤੋਂ